ਸਮੂਹ ਹਾਜ਼ਰ ਭੈਣ ਭਰਾ ਬਜ਼ੁਰਗ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਤਾਬ ਦੇ ਬਾਰੇ ਮੈਨੂੰ ਪਤਾ ਜ਼ਰੂਰ ਸੀ ਪਹਿਲਾਂ, ਪਰ ਮੈਂ ਇਹਨੂੰ ਪੜ੍ਹਿਆ ਨਹੀਂ ਹੈ, ਇਸ ਲਈ ਇਹਦੇ ਬਾਰੇ ਮੈਂ ਬਹੁਤਾ ਨਹੀਂ ਬੋਲ ਸਕਦਾ। ਮੈਨੂੰ ਡਿਊਟੀ ਵੀ ਕੱਲ੍ਹ ਹੀ ਲੱਗੀ ਹੈ, ਕਿਉਂਕਿ ਮਾਨ ਸਾਹਿਬ ਨਾਲ ਗੱਲ ਹੋਈ ਸੀ ਕੰਵਰਪਾਲ ਸਿੰਘ ਜੀ ਦੀ, ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਆਪਣੇ ਵੱਲੋਂ ਪਾਰਟੀ ਵੱਲੋਂ ਹਾਜ਼ਰੀ ਭਰ ਕੇ ਆਇਓ। ਮੈਂ ਉਸੇ ਕਪੈਸਿਟੀ 'ਚ ਆਇਆ, ਪਰ ਪੁਰਾਤਨ ਇੱਕ ਗੱਲ ਮੈਂ ਜ਼ਰੂਰ ਯਾਦ ਕਰਾਂਗਾ ਕਿ ਜਦੋਂ ਹਜੇ ਚੁਰਾਸੀ ਨਹੀਂ ਸੀ ਵਾਪਰਿਆ, ਉਦੋਂ ਤੋਂ ਜਿਹੜੇ ਸਰਗਰਮ ਸੀ ਉਹਨਾਂ 'ਚੋਂ ਅਸੀਂ ਵੀ ਕਿਸੇ ਨਾ ਕਿਸੇ ਰੂਪ 'ਚ ਸਰਗਰਮ ਸੀ। ਤਾਂ ਇੱਕ ਕਿਤਾਬ ਅਕਾਲ ਤਖਤ ਸਾਹਿਬ ਬਾਰੇ ਪ੍ਰੋਫੈਸਰ ਸੁਖਦਿਆਲ ਸਿੰਘ ਜੀ ਨੇ ਪਟਿਆਲੇ ਵਾਲਿਆਂ ਨੇ ਲਿਖੀ ਸੀ। ਉਹਦੇ ਵਿੱਚ ਅਕਾਲ ਫੈਡਰੇਸ਼ਨ ਦਾ ਜ਼ਿਕਰ ਕੀਤਾ ਗਿਆ ਸੀ। ਉਹਦੇ ਵਿੱਚ ਭਾਈ ਕੰਵਰ ਸਿੰਘ ਧਾਮੀ ਸਾਹਿਬ ਦੀ ਸਟੇਨ ਗਨ ਦੇ ਨਾਲ ਫੋਟੋ ਛਪੀ ਸੀ, ਉਹ ਸਾਡੀਆਂ ਯਾਦਾਂ 'ਚ ਹੈ, ਅਤੇ ਨਾਲ ਸਰਦਾਰ narain singh chaura ਸਾਹਿਬ ਨੂੰ ਉਹਦੇ ਵਿੱਚ ਉਸੇ ਹੀ ਜਥੇਬੰਦੀ ਦਾ ਜਨਰਲ ਸੈਕਟਰੀ ਲਿਖਿਆ ਗਿਆ ਸੀ। ਸੋ ਜਿਨ੍ਹਾਂ ਲੋਕਾਂ ਕੋਲ ਮੌਜੂਦਾ ਸਮੇਂ ਦੇ ਵਿੱਚ ਹਰ ਗੱਲ ਨੂੰ ਆਪ ਦੇਖ ਕੇ ਆਪਣੀ ਸਿਧਾਂਤਕ ਨਜ਼ਰ ਦੇ ਨਾਲ ਪਰਖਿਆ ਹੋਵੇ, ਜ਼ਿੰਦਗੀ ਦੇ ਸਮੇਂ ਦੇ ਨਾਲ ਹਰ ਪਲ ਦੇ ਨਾਲ ਤੁਹਾਡੇ ਕੋਲ ਇੱਕ ਅੰਦਰੂਨੀ ਤੌਰ 'ਤੇ ਤਜਰਬਾ ਜਿਹੜਾ ਆਉਂਦਾ ਹੈ, ਉਹਦੇ ਨਾਲ ਪਰਖੀਆਂ ਹੋਈਆਂ ਸ਼ਖਸੀਅਤਾਂ ਚੋਂ ਨਰੈਣ ਸਿੰਘ ਇੱਕ ਸ਼ਖਸੀਅਤ ਨੇ। ਸੋ ਮੈਂ ਕੇਵਲ ਸਿਜਦਾ ਕਰਦਾ ਅਤੇ ਅਰਦਾਸ ਕਰਦਾ ਕਿ ਜਦੋਂ ਸਿੱਖਾਂ ਦਾ ਰਾਜ ਖਾਲਿਸਤਾਨ ਬਣੂਗਾ, ਉਸ ਤੋਂ ਪਹਿਲਾਂ ਜਿਵੇਂ ਸਰਦਾਰ ਮੰਤੀ ਆਪਣਾ ਜ- ਮੰਝਪੁਰ ਸਾਹਿਬ ਨੇ, ਵਕੀਲ ਸਾਹਿਬ ਨੇ ਦੱਸਿਆ ਕਿ ਭਾਈ ਮੋਹਕਮ ਸਿੰਘ ਵਰਗੇ ਜਿਹੜੇ ਪਾਉਂਟਾ ਸਾਹਿਬ ਬੈਠੇ ਨੇ, ਇਹ ਲੋਕ ਨੇ ਜਿਨ੍ਹਾਂ ਨੇ ਬਹੁਤ ਕੁਛ ਆਪ ਬਹੁਤ ਨੇੜੇ ਹੋ ਕੇ ਬੜੇ ਰੁਤਬੇ 'ਤੇ ਬੈਠ ਕੇ, ਉਦੋਂ ਇਹਨਾਂ ਦੀਆਂ ਜ਼ਿੰਮੇਵਾਰੀਆਂ ਵੀ ਬਹੁਤ ਵੱਡੀਆਂ ਸੀ, ਉਦੋਂ ਉਹਨਾਂ ਚੀਜ਼ਾਂ ਨੂੰ ਦੇਖਿਆ ਅਤੇ ਫੇਸ ਕੀਤਾ। ਉਹ ਜ਼ਰੂਰ ਕੁਛ ਲਿਖਣ। ਖਾਲਿਸਤਾਨ ਕਿਸੇ ਨੂੰ ਨਹੀਂ ਪਤਾ ਕਿ ਕਦੋਂ ਬਣਨਾ ਹੈ, ਇਹ ਜ਼ਰੂਰ ਹੁਣ ਬਹੁਤਿਆਂ ਨੂੰ ਪਤਾ ਕਿ ਬਣਨਾ ਹੈ।
ਇਹ ਜਿਹੜੀਆਂ ਗੱਲਾਂ ਅੱਜ ਡਾਇਸਪੋਰਾ ਜਾਂ ਇਸ ਮੁਲਕ ਦੇ ਵਿੱਚ ਅਸੀਂ ਦੂਜੀਆਂ ਕੌਮਾਂ ਦਾ ਪੜ੍ਹਦੇ ਹਾਂ ਕਿ ਯੂਨੀਵਰਸਿਟੀਜ਼ ਦੇ ਵਿੱਚ ਉਹਨਾਂ ਦੀਆਂ ਸਿਧਾਂਤਕ ਵਿਚਾਰ ਖੋਜਾਂ ਹੋ ਰਹੀਆਂ ਨੇ, ਉਹ ਤੁਹਾਡਾ ਜਿਹੜਾ ਇਹ ਸੰਘਰਸ਼ ਤੁਸੀਂ ਜੀ ਰਹੇ ਹੋ ਪਿਛਲੇ ਅਠੱਤਰ ਤੋਂ ਲੈ ਕਰਕੇ ਅੱਜ ਤੱਕ, ਇਹਦੇ ਤੇ ਵੀ ਡਿਬੇਟਸ ਹੋਣੀਆਂ ਨੇ, ਇਹਦੇ ਤੇ ਵੀ ਨਿਰਣਾਇਕ ਫੈਸਲੇ ਹੋਣੇ ਨੇ, ਪੀ ਐਚ ਡੀਆਂ ਹੋਣੀਆਂ ਨੇ, ਜਿਨ੍ਹਾਂ ਨੇ ਤੁਹਾਨੂੰ ਜਿਹੜੀ ਅੱਜ ਹੁਣ ਮੇਰੇ ਤੋਂ ਪਹਿਲਾਂ ਪ੍ਰੋਫੈਸਰ ਸਾਹਿਬ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਾਲੇ ਕਰਕੇ ਗਏ ਨੇ ਕਿ ਪ੍ਰਾਇਮਰੀ ਸਰੋਤ ਤੇ ਸੈਕੰਡਰੀ ਸਰੋਤ ਦੀ ਉਹਨਾਂ ਨੇ ਗੱਲ ਕੀਤੀ ਹੈ। ਇਹਦੀ ਕਿਸੇ ਨੂੰ ਸਮਝ ਹੋਵੇ ਨਾ ਹੋਵੇ, ਪਰ ਇਹ ਜ਼ਰੂਰ ਹੈ ਕਿ ਇਹਦੀ ਵੈਲਿਊ ਕੀ ਹੈ। ਉਹ ਤੁਸੀਂ ਅੱਜ ਜੋ ਲਿਖ ਜਾਓਗੇ, ਤੁਹਾਡੇ ਬੱਚੇ ਜਦੋਂ ਉਹਦੇ ਤੇ ਖੋਜ ਕਰਕੇ ਨਿਰਣਾਇਕ ਫੈਸਲਾ ਕਰਨਗੇ ਤਾਂ ਉਹਨਾਂ ਨੂੰ, ਅੱਜ ਤਾਂ ਮੀਡੀਆ ਦੇ ਵਿੱਚ ਮੂਵੀਜ਼ ਵੀ, ਵੀਡੀਓਜ਼ ਵੀ ਹੈਗੀਆਂ ਨੇ, ਉਹ ਉਹਨਾਂ ਦੇ ਪ੍ਰਾਇਮਰੀ ਸੋਰ ਸਰੋਤ ਦੇ ਤੌਰ ਤੇ ਉਹਨਾਂ ਨੂੰ ਵਿਸ਼ਲੇਸ਼ਣ ਕੀਤਾ ਜਾਊਗਾ। ਸੋ ਮੈਂ ਵਡਭਾਗਾ ਸਮਝਦਾ ਕਿ ਮੈਂ ਇਸ ਸੈਮੀਨਾਰ ਨੂੰ ਅਟੈਂਡ ਕੀਤਾ। ਮੇਰੇ ਵੀ ਤਜਰਬੇ ਦੇ ਵਿੱਚ ਬਹੁਤ ਵਾਧਾ ਹੋਇਆ। ਮੇਰੀ ਪਾਰਟੀ ਬਾਰੇ ਵੀ ਅਸਿੱਧੇ ਤੌਰ ਤੇ ਕੈਨੇਡਾ ਤੋਂ ਉਦਾਹਰਨ ਦੇ ਕੇ ਇੱਥੇ ਗੱਲ ਕੀਤੀ ਗਈ ਹੈ। ਮੈਂ ਉਹਦਾ ਸਵਾਗਤ ਕਰਦਾ ਕਿ ਜੇ ਕੋਈ ਆਲੋਚਨਾ ਨਾ ਹੋਵੇ, ਕਿਉਂਕਿ ਆਲੋਚਨਾ ਜਿੰਨਾ ਕੁ ਮੈਂ ਯੂਨੀਵਰਸਿਟੀ 'ਚ ਰਹਿ ਕੇ ਪੜ੍ਹਿਆ ਹੈ, ਆਲੋਚਨਾ ਇੰਨੀ ਕੁ ਚੰਗੀ ਚੀਜ਼ ਹੁੰਦੀ ਹੈ ਜਿਸ ਤੋਂ ਬਿਨਾਂ ਕੋਈ ਚੀਜ਼ ਹੋਰ ਕਿਆਸੀ ਤੇ ਸਿਰਜੀ ਹੀ ਨਹੀਂ ਜਾ ਸਕਦੀ। ਜੇ ਅਸੀਂ ਖਾਲਿਸਤਾਨ ਸਿਰਜਣਾ ਹੈ ਤਾਂ ਸਾਨੂੰ ਹਮੇਸ਼ਾ ਤਿਆਰ ਰਹਿਣਾ ਪਊਗਾ ਕਿ ਸਾਡੀ ਕੋਈ ਆਲੋਚਨਾ ਕਰੇ, ਤਾਂ ਜੋ ਉਹਨਾਂ ਪੱਖਾਂ ਤੇ ਵੀ ਧਿਆਨ ਜਾਵੇ ਜਿਹੜੇ ਹੋ ਸਕਦਾ ਅਸੀਂ ਕਰਦੇ ਕਰਦੇ ਅਣਗੌਲੇ ਕਰਤੇ ਹੋਈਏ। ਬਸ ਮੈਂ ਇੰਨਾ ਹੀ ਕਹਿਣਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।